ਜੇ ਕੋਈ ਵੀਰ ਭਰਾ ਸੱਜਣ ਨਾਲ ਜੁੜਿਆ ਹੋਇਆ ਤਾਂ ਆ ਕੇ ਦੱਸੋ ਵੀ ਆਵਾਜ਼ ਆਉਂਦੀ ਹੈ ਕਿ ਨਹੀਂ ਆਉਂਦੀ ਹੈ, ਕਿਉਂਕਿ ਹੈੱਡਫੋਨ ਮੇਰੇ 'ਚ ਹੋ ਗਏ ਚੋਰੀ। ਤੇ ਭਾਈ ਵੀਰ ਭਰਾ ਜੇ ਕੋਈ ਹੈਗਾ ਤਾਂ ਆ ਕੇ ਦੱਸੋ ਹੈ ਨਾ ਵੀ ਆਵਾਜ਼ ਆਉਂਦੀ ਹੈ, ਤਾਂ ਬਸ ਇੰਨਾ ਦੱਸ ਦਿਓ ਵੀ ਆਵਾਜ਼ ਆਉਂਦੀ ਹੈ ਜਾਂ ਨਹੀਂ ਆਉਂਦੀ ਹੈ। ਦੋ ਕੁ ਮਿੰਟ ਦੀ ਬੇਨਤੀ ਕਰਨੀ ਹੈ ਬਸ। ਸੱਟ ਲੱਗੀ ਹੋਈ ਹੈ ਮੇਰੇ ਹੱਥ ਦੇ ਉੱਤੇ। ਲਿਖ ਕੇ ਦੱਸ ਦਿਓ ਆਵਾਜ਼ ਆਉਂਦੀ ਹੈ, ਬਸ ਇੰਨਾ ਕੁ ਦੱਸ ਦਿਓ ਲਿਖ ਕੇ ਵੀ ਮੇਰਾ ਵੀਰ ਆਵਾਜ਼ ਆਉਂਦੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ। ਪਿੱਠ ਤੇ ਬਹੁਤ ਸੱਟ ਲੱਗੀ ਹੋਈ ਹੈ। ਆਵਾਜ਼ ਆਉਂਦੀ ਹੈ ਭਾਈ? ਵਾ ਠੀਕ ਹੈ ਜੀ। ਤਾਂ ਵੀਰੇ ਬੇਨਤੀ ਸੀਗੀ ਇੱਕ ਤਾਂ ਇਹ ਵੀ ਦੀਪ ਸਿੱਧੂ ਦਾ ਦੀਪ ਸਿੱਧੂ ਫੜਿਆ ਗਿਆ ਹੈ ਨਾ, ਦੀਪ ਸਿੱਧੂ ਦਾ ਫੜਿਆ ਗਿਆ, ਹੁਣ ਲੱਖੇ ਦਾ ਕਿਵੇਂ ਕਰਨਾ ਹੈ? ਲੱਖਾ ਵੀ ਆਪਣਾ ਸ਼ੇਰ ਹੈ, ਲੱਖੇ ਨੂੰ ਵੀ ਆਪਾਂ ਹੀ ਬਚਾਉਣਾ। ਜੇ ਲੱਖਾ ਫੜਿਆ ਗਿਆ ਫਿਰ ਉਸ ਤੋਂ ਬਾਅਦ ਤਾਂ ਵੀਰੇ ਗੇਮ ਸਾਰੀ ਦੀ ਸਾਰੀ ਖਤਮ, ਕੌਣ ਨਾਲ ਖੜੂਗਾ? ਮੇਰੀ ਮੇਰੀ ਪਹਿਲੀ ਬੇਨਤੀ ਇਹ ਹੈ ਵੀ ਇਸ ਟਾਈਮ ਕਿਹੜੀ ਜਥੇਬੰਦੀ ਹੈ, ਕਿਹੜੇ ਇਹੋ ਜਿਹੇ ਸੰਘਰਸ਼ੀ ਯੋਧੇ ਨੇ ਜਿਹੜੇ ਇਹਨਾਂ ਦੇ ਨਾਲ ਖੜ੍ਹ ਰਹੇ ਨੇ, ਹੈ ਨਾ। ਦੂਸਰੀ ਗੱਲ ਵੀ ਜਿਹੜੇ ਵੀਰਾਂ ਨੇ ਉੱਥੇ ਪਾਠ ਰਖਾਇਆ ਹੈਗਾ ਸ਼ਹੀਦਾਂ ਦੇ ਉੱਤੇ, ਉਹਨਾਂ ਦਾ ਮੈਂ ਉਹਨਾਂ ਦਾ ਮੈਂ thanks ਕਰਦਾ। ਬਹੁਤ ਵਧੀਆ ਉਪਰਾਲਾ ਉਹਨਾਂ ਨੇ ਕੀਤਾ, ਪਾਠ ਰਖਾਇਆ ਉਹਨਾਂ ਨੇ। ਚਲੋ ਮੈਨੂੰ ਵਾਪਸ ਆਉਣਾ ਪਿਆ, ਮੇਰੇ ਘਰ ਦੀ ਮਜਬੂਰੀ ਸੀਗੀ, ਮੇਰੇ ਫਾਦਰ ਸਾਹਿਬ ਢਿੱਲੇ ਸੀਗੇ। ਬਸ ਮੇਰੀ ਇਹ ਬੇਨਤੀ ਹੈ ਵੀ ਜੇ ਹੁਣ ਲੱਖਾ ਸਿਧਾਣਾ ਵੀ ਫੜਿਆ ਗਿਆ, ਉਸ ਤੋਂ ਬਾਅਦ ਤਾਂ ਫਿਰ ਸਾਰੀ ਗੇਮ ਕਾਮਰੇਡਾਂ ਦੇ ਹੱਥ 'ਤੇ ਚੱਲ ਜੂਗੀ। ਫਿਰ ਆਪਾਂ ਕੀ ਕਰਾਂਗੇ? ਫਿਰ ਆਪਾਂ ਕੁਛ ਵੀ ਨਹੀਂ ਕਰ ਪਾਵਾਂਗੇ, ਕੁਛ ਵੀ ਨਹੀਂ ਕਰ ਪਾਵਾਂਗੇ, ਹੈ ਨਾ। ਤਾਂ ਮੇਰੀ ਬੇਨਤੀ ਸੀਗੀ ਜੀ। ਹੁਣ ਤੁਸੀਂ ਦੱਸੋ ਵੀ ਕਿਵੇਂ ਨਿਬੇੜੀਏ ਇਹ ਕੰਮ ਨੂੰ, ਸਮਝਾਓ ਮੈਨੂੰ। ਜੇ ਕੋਈ ਨਿਬੜਦੀ ਹੈ ਤਾਂ ਦੱਸੋ। ਆ ਤਾਂ ਮੈਂ ਫੋਨ ਆਪਣੀ ਮੇਰੀ ਮਾਂ ਚੱਕ ਕੇ ਲੈ ਕੇ ਆਇਆ ਫੋਨ ਵਿੱਚੋਂ। ਤੁਸੀਂ ਦੱਸੋ ਵੀ ਕੋਈ ਹੱਲ ਹੈ? ਜਿੱਦਾਂ ਕੋਈ ਹੱਲ ਹੈ ਮੈਨੂੰ ਲਿਖ ਕੇ ਦੱਸੋ, ਫਿਰ ਆਪਾਂ ਕਰੀਏ ਹੱਲ। ਕਿਉਂਕਿ ਵੀਰੇ ਜੇ ਲੱਖੇ ਨੂੰ ਵੀ ਫੜ ਲਿਆ ਪੁਲਿਸ ਨੇ ਤਾਂ ਫਿਰ ਆਪਾਂ ਕਿਵੇਂ ਕਰਾਂਗੇ? How can we handle, ਹੈ ਨਾ? ਕਿਉਂਕਿ ਜੇ ਲੱਖਾ ਫੜਿਆ ਗਿਆ ਤਾਂ ਫਿਰ ਕਿਵੇਂ ਹੋਊਗਾ? ਆਏ ਹਾਏ, ਨਿਸ਼ਾਨ ਸਾਹਿਬ ਧੋਣੇ ਸੀਗੇ ਅੱਜ ਅਸੀਂ, ਨਿਸ਼ਾਨ ਸਾਹਿਬ ਉਹ ਰੱਖੇ ਹੋਏ ਨੇ, ਮੈਂ ਧੋਣ ਲੱਗਿਆ ਹੋਇਆ ਸੀਗਾ। ਮੇਰੀ ਖੁਦ ਦੀ ਤਬੀਅਤ ਠੀਕ ਨਹੀਂ ਹੈਗੀ, ਸੱਟਾਂ ਮੇਰੇ ਬਹੁਤ ਲੱਗੀਆਂ ਨੇ। ਚਲੋ ਜਿਨ੍ਹਾਂ ਨੇ ਵੀ ਮਾਰੀਆਂ ਉਹ ਸਿਆਸੀ ਬੰਦੇ ਸੀਗੇ। ਬਾਅਦ।
ਆਹ ਸਾਰਾ ਮੇਰਾ ਹੱਥ ਭੰਨਿਆ ਹੋਇਆ ਹੈਗਾ। ਬੰਦੇ ਸਿਆਸੀ ਸੀਗੇ, ਚਲੋ ਮੈਂ ਕੋਈ ਦੀਪ ਸਿੱਧੂ ਨੂੰ ਜਾਂ ਦੀਪ ਸਿੱਧੂ ਦੀ ਟੀਮ 'ਤੇ ਮੈਂ ਕੋਈ ਬਲੇਮ ਨਹੀਂ ਕਰ ਰਿਹਾ। ਬੰਦੇ ਸਿਆਸੀ ਸੀਗੇ ਉਹ, ਮੈਨੂੰ ਪਤਾ ਲੱਗ ਗਿਆ ਸੀਗਾ। ਹੁਣ ਤੁਸੀਂ ਵੀਰੇ ਮੈਨੂੰ ਲਿਖ ਕੇ ਦੱਸੋ ਵੀ ਦੀਪ ਸਿੱਧੂ ਤਾਂ ਹੋ ਗਿਆ ਵੀਰ ਅੰਦਰ, ਇੱਕ ਤਾਂ ਉਹਨੂੰ ਆਪਾਂ ਬਾਹਰ ਲੈ ਕੇ ਆਈਏ ਬੜੀ ਜਲਦੀ ਤੋਂ ਜਲਦੀ, ਕਿਉਂਕਿ ਵੀਰੇ ਜਿਹੜੇ ਆਪਣੇ ਵੀਰ ਨੇ ਉਹ ਯੂਪੀ ਦੇ ਜਿਹੜੇ ਹੈਗੇ ਨੇ ਆਪਣੇ ਨੇਤਾ ਡਕੈਤ ਡਕੈਤ ਕਰਕੇ, ਅਤੇ ਉਹ ਉਹ ਚਾਹੁੰਦੇ ਨੇ ਵੀ ਇਹ ਸੰਘਰਸ਼ ਚੱਲੇ ਵੀਰੇ ਸੱਤਵੇਂ ਅੱਠਵੇਂ ਮਹੀਨੇ ਤੱਕ, ਹੈ ਨਾ। ਅਤੇ ਇਹਦਾ ਮਤਲਬ ਵੀ ਇਹਨਾਂ ਨੇ ਇਲੈਕਸ਼ਨ ਰੱਦ ਕਰਨੇ ਨੇ, ਜਿੱਥੇ ਤੱਕ ਮੈਨੂੰ ਲੱਗਦਾ ਨਾ, ਇਹਨਾਂ ਨੇ ਇਲੈਕਸ਼ਨ ਕਰਨੇ ਆ ਵੀਰੇ ਰੱਦ, ਕਿਉਂਕਿ ਇੰਨਾ ਲੰਬਾ ਸੰਘਰਸ਼ ਗਰਮੀਆਂ 'ਚ ਸ਼ੁਰੂ ਹੋਇਆ ਸੀਗਾ ਜਦੋਂ ਦੀਪ ਹੋਰੀ ਜਾ ਕੇ ਬੈਠੇ ਸੀ ਸ਼ੰਭੂ ਮੋਰਚੇ 'ਤੇ, ਅਤੇ ਉਦੋਂ ਉਦੋਂ ਸੰਘਰਸ਼ ਸ਼ੁਰੂ ਹੋਇਆ ਸੀਗਾ। ਫਿਰ ਉਸ ਤੋਂ ਬਾਅਦ ਗਰਮੀਆਂ ਸਾਰੀਆਂ ਲੰਘ ਗਈਆਂ, ਫਿਰ ਸਰਦੀਆਂ ਸਾਰੀਆਂ ਲੰਘ ਗਈਆਂ, ਸਰਦੀਆਂ ਸਾਰੀਆਂ ਖਤਮ ਵੀ ਹੋ ਗਈਆਂ। ਹੁਣ ਹੁਣ ਤੁਸੀਂ ਦੱਸੋ ਵੀ ਕਿਵੇਂ ਇਹਦਾ ਮਸਲਾ ਹੱਲ ਹੋਊਗਾ, ਹੈ ਨਾ? ਆਹ ਮੇਰੇ ਪਿਤਾ ਜੀ ਪਏ ਨੇ ਵਿਚਾਰੇ, ਇਹ ਵੀ ਦੁਖੀ ਨੇ, ਸਾਰਾ ਦਿਨ ਦੇਖੋ ਖਬਰਾਂ ਦੇਖੀ ਜਾਂਦੇ ਨੇ, ਹਾਲ ਦੇਖ ਲਓ ਵਿਚਾਰਿਆਂ ਦੇ ਕੀ ਨੇ। ਪਰ ਜਿੰਨਾ ਕੁ ਹੁੰਦਾ ਸੀ ਕਰ ਰਹੇ ਹਾਂ, ਹੈ ਨਾ, ਜਿੰਨਾ ਕੁ ਵੀ ਹੁੰਦਾ ਦੇਖੋ ਕਰ ਰਹੇ ਹਾਂ। ਪੈਰਾਲਾਈਜ਼ ਨੇ, ਪਰ ਫਿਰ ਵੀ ਮੈਂ ਇਹਨਾਂ ਤੋਂ ਉੱਪਰੋਂ ਹੋ ਕੇ ਜਾਂਦਾ, ਹੈ ਨਾ, ਮੈਨੂੰ ਜਾਣਾ ਪੈਂਦਾ। ਪਰ ਮੈਨੂੰ ਮਨਾ ਮਨਾ ਕਰ ਰੱਖਿਆ ਵੀ ਭਾਈ ਜਾ ਨਾ, ਬਿਲਕੁਲ ਨਾ ਜਾ ਤੂੰ, ਛੱਡ ਦੇ, ਕਿਉਂਕਿ ਮੈਂ ਆਪਣਾ ਘਰ ਪਰਿਵਾਰ ਵੀ ਦੇਖਣਾ ਨਾ। ਆਹ ਦੇਖ ਲਓ ਵੀਰੇ, ਮੇਰਾ ਰੱਬ ਹੀ ਜਾਣਦਾ ਹੈ ਨਾ। ਜਾਂ ਉਹ ਦੇਖੋ ਦਸ਼ਮੇਸ਼ ਪਿਤਾ ਦੀ ਜਿਹੜੀ ਫੋਟੋਆਂ ਲੱਗੀਆਂ, ਉਹ ਬਸ ਬਸ ਉਹੀ ਜਾਣਦੇ ਨੇ ਵੀ ਅਸੀਂ ਅਸੀਂ ਕਿਵੇਂ ਪਕਾ ਰਹੇ ਹਾਂ। ਹੁਣ ਤੁਸੀਂ ਦੱਸੋ ਵੀ ਦੀਪ ਸਿੱਧੂ ਨੂੰ ਅਤੇ ਲੱਖੇ ਨੂੰ ਆਪਾਂ ਕਿਵੇਂ ਲੈ ਕੇ ਆਈਏ ਬਾਹਰ, ਕੀ ਹੱਲ ਆ ਉਹਦਾ? ਕੋਈ ਵਧੀਆ ਵਕੀਲ ਕਰੀਏ ਆਪਾਂ ਸਾਰੇ ਜਣੇ ਇਕੱਠੇ ਮਿਲ ਕੇ, ਜਿੰਨੇ ਜਿੰਨਾ ਦਸਵੰਧ ਹੁੰਦਾ ਆਪਾਂ ਕਰ ਲੈਂਦੇ ਹਾਂ ਇਕੱਠੇ। ਬਾਈ ਮੇਰੇ ਕੋਲ ਤਾਂ ਮੋਟਰਸਾਈਕਲ ਖੜ੍ਹਾ, ਮੈਂ ਮੋਟਰਸਾਈਕਲ ਵੇਚ ਦਾਂਗਾ, ਇੰਨਾ ਮੈਂ ਕਰ ਸਕਦਾ। ਮੇਰੇ ਫਾਦਰ ਸਾਹਿਬ ਦੇ ਨਾਮ 'ਤੇ ਮੋਟਰਸਾਈਕਲ ਹੈ ਅਤੇ ਮੈਂ ਮੋਟਰਸਾਈਕਲ ਵੇਚ ਦੂੰਗਾ, ਮੈਨੂੰ ਕੋਈ ਪਰਵਾਹ ਨਹੀਂ ਹੈਗੀ ਵੀਰੇ ਮੋਟਰ ਮੋਟਰਸਾਈਕਲ ਦੀ। ਵੀਰ ਬਣ ਕੇ ਆਹ ਮੇਰੀ ਬੇਨਤੀ ਹੈ ਵੀ ਵੀ ਵੀਰੇ ਸਾਨੂੰ ਦੀਪ ਸਿੱਧੂ ਅਤੇ ਲੱਖਾ ਸਿਧਾਣਾ ਤਾਂ ਹੱਥ ਆਉਣਾ ਹੀ ਨਹੀਂ ਚਾਹੀਦਾ। ਲੱਖੇ ਸਿਧਾਣੇ ਦੀ ਐਂਟੀਸੈਪਟਰੀ ਕਿਹੜੀ ਹੁੰਦੀ ਹੈ ਬੇਲ, ਮੈਂ ਇੰਨਾ ਪੜ੍ਹਿਆ ਲਿਖਿਆ ਨਹੀਂ ਗਾ, ਨਾ ਮੈਂ ਕਦੀ ਕਾਨੂੰਨੀ ਦੋ ਪੇਜ ਦੇ ਵਿੱਚ ਕਦੀ ਮੈਂ ਪਿਆ। ਤਾਂ ਵੀਰੇ ਐਂਟੀਸੈਪਟਰੀ ਜਿਹੜੀ ਬੇਲ ਹੁੰਦੀ ਹੈਗੀ ਆ ਉਹ ਕਰਵਾਓ ਅਤੇ ਪਲੀਜ਼ ਆਹ ਮੇਰੀ ਬੇਨਤੀ ਹੈਗੀ ਆ, ਉਹ ਬੇਲਾਂ ਕਰਵਾ ਕੇ। ਅਤੇ ਇੱਕ ਵਾਰ ਮੇਰੇ ਮਨ ਦਾ ਇੱਕ ਸਵਾਲ ਹੈ ਵੀ ਜਿਹੜੇ ਵੀਰ, ਬੜਾ ਮੇਰਾ ਸਵਾਲ ਆ ਯਾਰ ਅੰਦਰੋਂ ਯਾਰ ਇਹ ਵੀ ਜਿਨ੍ਹਾਂ ਦੇ ਮਾਵਾਂ ਦੇ ਜਿਨ੍ਹਾਂ ਦੇ ਪੁੱਤ ਜਾ ਰਹੇ ਨੇ, ਉਹਨਾਂ ਦੇ ਪਿੱਛੇ ਕੋਈ ਖੜੂਗਾ?
ਖੜੂਗਾ ਕੋਈ? ਤੁਹਾਨੂੰ ਮੈਂ ਦਿਖਾਇਆ ਨਾ ਮੇਰਾ ਪਿਓ ਕਿਹੜੇ ਹਾਲਾਂ ਦੇ ਵਿੱਚ ਪਿਆ, ਪਿਸ਼ਾਬ ਕਰਨਾ ਵੀ ਉਹਨਾਂ ਨੂੰ ਔਖਾ ਔਖਾ ਹੋ ਜਾਂਦਾ ਹੈ ਨਾ, ਅਤੇ ਮੇਰੀ ਮਾਂ ਸਾਂਭਦੀ ਹੈ। ਹੁਣ ਤੁਸੀਂ ਦੱਸੋ ਵੀ ਜੇ ਮੈਂ ਮੈਂ ਸਿਰਫ ਮੈਂ ਸਿਰਫ ਉਹਨਾਂ ਵਾਸਤੇ ਗੱਲ ਕਰਦਾ ਵੀ ਜਿਹੜੇ ਪੂਰੇ ਸੂਰਮੇ ਨੇ। ਮੈਂ ਤਾਂ ਹੈ ਹੀ ਨਹੀਂ ਸੂਰਮਾ, ਮੈਂ ਤਾਂ ਨਕਾਤ ਬੰਦਾ, ਮੈਂ ਤਾਂ ਖੁਦ ਕਹਿੰਦਾ ਮੈਂ ਨਖਿੱਧ ਬੰਦਾ। ਪਰ ਵੀਰੇ ਯਾਰ ਜਿਹੜੇ ਵੀਰ ਜਿਹੜੇ ਵੀਰ ਵੀਰੇ ਦਿਲੋਂ ਹੈ ਨਾ ਜਿਹੜੇ ਲੜਦੇ ਨੇ ਉੱਥੇ ਜਾ ਕੇ ਜੰਗਾਂ ਫਰੰਟ ਲਾਈਨ ਦੇ ਉੱਪਰ, ਜਿਹੜੀ ਮਾਝੇ ਵਾਲੀ ਸਟੇਜ ਹੈ ਨਾ ਵੀਰੇ, ਮੈਂ ਵਾਰ ਵਾਰ ਤੁਹਾਨੂੰ ਕਹਿਣਾ ਚਾਹੁੰਦਾ, ਮਾਝੇ ਵਾਲੀ ਸਟੇਜ ਦੇ ਉੱਪਰ ਜਾ ਕੇ ਸੇਵਾ ਲਾਇਆ ਕਰੋ। ਜਿਹੜੀ ਸੇਵਾ ਮੈਨੂੰ ਭੇਜੀ ਗਈ ਸੀ ਵੀਰੇ, ਮੈਂ ਮਾਝੇ ਵਾਲੀ ਸਟੇਜ 'ਤੇ ਲਾ ਬੈਠਿਆ, ਠੀਕ ਹੈ। ਜਿੰਨੀ ਬਚੀ ਹੈ ਉਹ ਮੈਂ ਮੁੰਡੇ ਨੂੰ ਦੱਸਤੀ, ਰੰਧਾਵੇ ਨੂੰ ਮੈਂ ਦੱਸ ਬੈਠਿਆ ਵੀ ਰੰਧਾਵਿਆ ਤੇਰੀ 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 ਇੰਨੀ ਸੇਵਾ ਤੇਰੀ ਪਈ ਹੈ, ਜਦ ਤੂੰ ਕਹੇਂਗਾ। ਵੀਰੇ ਪਤਾ ਕੀ ਹੈ ਯਾਰ, ਦੇਖ ਭਰਿਆਂ ਦਾ ਘਰ ਭਰ ਕੇ ਤਾਂ ਦੇਖ ਕੋਈ ਫਾਇਦਾ ਨਹੀਂ, ਤੈਨੂੰ ਵੀ ਇਸ ਗੱਲ ਦਾ ਪਤਾ ਵੀ ਭਰਿਆਂ ਦਾ ਘਰ ਭਰ ਕੇ ਕੋਈ ਫਾਇਦਾ ਨਹੀਂ ਵੀਰੇ। ਜੇ ਆਪਾਂ ਭਰਿਆਂ ਦਾ ਹੀ ਘਰ ਭਰਨਾ ਫਿਰ ਕੀ ਫਾਇਦਾ ਯਾਰ, ਤੁਸੀਂ ਦੱਸੋ, ਤੁਸੀਂ ਦੱਸੋ ਹੈ ਨਾ ਵੀ ਜੇ ਭਰਿਆਂ ਦਾ ਆਪਾਂ ਘਰ ਭਰਨਾ ਤਾਂ ਵੀਰੇ ਕੀ ਫਾਇਦਾ ਹੈ ਨਾ, ਕੋਈ ਫਾਇਦਾ ਹੀ ਨਹੀਂ ਗਾ। ਹੁਣ ਤੁਸੀਂ ਦੱਸੋ ਵੀ ਅੰਨਾ ਉੱਥੇ ਪੀਜ਼ੇ, ਪਤਾ ਨਹੀਂ ਕਿਹੜੇ ਕਿਹੜੇ ਪਿੰਨੀਆਂ ਹੈਂ ਜੀ, ਜਲੇਬੀਆਂ, ਜਲੇਬ, ਮਰਤੀਆਂ, ਕੋਲਡ ਡਰਿੰਕ, ਪੀ ਬਰਗਰ ਸ਼ਰਗਰ, ਪਤਾ ਨਹੀਂ ਕਿਆ ਕਿਆ ਹੈ ਨਾ ਉੱਥੇ ਖਾਣ ਨੂੰ, ਉੱਥੇ ਸਭ ਕੁਝ ਆਉਂਦਾ। ਪਰ ਬਾਈ ਜਿਹੜੀ ਮਾਝੇ ਵਾਲੀ ਸਟੇਜ ਆ ਉੱਥੇ ਤਾਂ ਆਉਂਦਾ ਹੀ ਕੁਛ ਨਹੀਂ, ਉੱਥੇ ਪਾਣੀ ਦੀ ਵੀ ਕਿੱਲਤ ਆ ਜਾਂਦੀ ਹੈ। ਪਾਣੀ ਅਸੀਂ ਪਹੁੰਚਾਏ ਸੀਗੇ, ਮੈਂ ਅਤੇ ਜੇ ਮੈਂ ਗਿਆ ਸੀਗਾ, ਨਾਲ ਗਏ ਸੀਗੇ ਆਪਣੇ ਉਹ ਆਪਣੇ ਆਪਣੇ ਜਿਹੜੇ ਸੀਗੇ ਟਰੱਕ ਵਾਲੇ ਗਰਾਹਾਂ ਸਾਹਿਬ, ਉਹ ਵੀ ਗਏ ਸੀਗੇ। ਉਸ ਤੋਂ ਬਾਅਦ ਵੀ ਉਸ ਤੋਂ ਬਾਅਦ ਵੀ ਵੀਰੇ ਮੈਂ ਵੀ ਗਿਆ ਸੀ, ਮੇਰੇ ਕੋਲ ਵੀਡੀਓ ਵੀ ਬਣੀ ਪਈ ਹੈ। ਮੈਂ ਕਦੀ ਵੀ ਨਹੀਂ ਚਾਹਿਆ ਵੀ ਮੈਂ ਹਰ ਚੀਜ਼ ਦਾ ਸਬੂਤ ਵੀਡੀਓ ਨਾਲ ਦੇਵਾਂ। ਜੇ ਤੁਹਾਨੂੰ ਵੀਡੀਓ ਨਾਲ ਸਬੂਤ ਚਾਹੀਦਾ ਹੋਊਗਾ ਵੀਰੇ ਤਾਂ ਤੁਹਾਨੂੰ ਵੀਰੇ ਵੀਡੀਓ ਨਾਲ ਸਬੂਤ ਮਿਲ ਜੂਗਾ, ਕੋਈ ਇਹੋ ਜਿਹੀ ਗੱਲ ਨਹੀਂ ਵੀਰੇ। ਅਸੀਂ ਤਾਂ ਗਰੀਬ ਘਰ ਦੇ ਬੱਚੇ ਹਾਂ, ਸਾਡਾ ਘਰ ਦੇਖ ਲੈ ਯਾਰ ਵੱਡੇ ਭਾਈ, ਸਾਨੂੰ ਇਹੋ ਜਿਹੇ ਪੈਸਿਆਂ ਦਾ ਸਾਨੂੰ ਕੋਈ ਲੋੜ ਨਹੀਂ ਯਾਰ, ਮੈਨੂੰ ਤਾਂ ਕੋਈ ਲੋੜ ਨਹੀਂ ਯਾਰ, ਮੈਂ ਥੁੱਕਦਾ ਵੀ ਨਹੀਂ ਇਹੋ ਜਿਹੇ ਪੈਸੇ ਦੇ ਉੱਪਰ ਯਾਰ। ਜਿਹੜਾ ਮੇਰਾ ਅੱਜ ਨਾ ਬੜਾ ਮਨ ਭਰਿਆ ਹੋਇਆ ਯਾਰ ਬਾਈ ਯਾਰ, ਲੱਖੇ ਪਿੱਛੇ ਕੋਈ ਨਹੀਂ ਖੜ੍ਹ ਰਿਹਾ ਯਾਰ। ਯਾਰ ਦੀਪ ਨੂੰ ਅਸੀਂ ਵੀ ਪਿਆਰ ਕਰਦੇ ਹਾਂ ਯਾਰ ਵੀਰੇ। ਮੇਰੇ 'ਤੇ ਦੇਖ, ਮੇਰੇ 'ਤੇ ਹੱਥ ਚੱਕਿਆ ਨਾ ਮੁੰਡਿਆਂ ਨੇ, ਪਰ ਮੈਨੂੰ ਬਾਅਦ 'ਚ ਪਤਾ ਲੱਗਿਆ ਵੀ ਉਹ ਮੁੰਡੇ ਸਿਆਸੀ ਸੀਗੇ, ਉਹ ਦੀਪ ਸਿੱਧੂ ਦੀ ਟੀਮ ਦੇ ਬੰਦੇ ਨਹੀਂ ਸੀਗੇ। ਉਹਨਾਂ ਨੇ ਜਾਣ ਕੇ ਮੈਨੂੰ ਧੱਕੇ ਦੇ ਵਿੱਚ ਲੈ ਕੇ, ਜਿਹੜਾ ਮੁੰਡਾ ਰਣਜੀਤ, ਕੀ ਨਾਮ ਉਹਦਾ ਉਹਦਾ ਯਾਰ ਪਤਾ ਨਹੀਂ ਕੀ ਨਾਮ ਹੈ, ਉਹ ਹੈਗਾ ਢੱਡਰੀਆਂ ਵਾਲੇ ਦਾ ਖਾਸ ਚੇਲਾ, ਜਿਹੜਾ ਬਹੁਤ ਮਾੜਾ ਬੋਲਦਾ। ਮੈਂ ਤੁਹਾਨੂੰ ਆਡੀਓ ਭੇਜ ਦਾਂਗਾ, ਰਿਕਾਰਡਿੰਗ ਭੇਜ ਦੂੰਗਾ, ਤੁਸੀਂ ਉਹਦੀ ਆਵਾਜ਼ ਤੋਂ ਪਛਾਣ ਲਓਗੇ। ਉਹਦਾ ਖਾਸ ਮਿਹਰਬਾਨੀ ਉਹਦੀ ਹੋਈ ਸੀਗੀ ਇਹ ਇਹ ਸਾਡੇ ਉੱਪਰ ਜਿਹੜਾ ਹੱਥ ਚੱਕਿਆ ਨਾ, ਉਹਦੀ ਹੋਈ ਸੀ ਵੀਰੇ ਮਿਹਰਬਾਨੀ ਯਾਰ। ਤਾਂ ਵੀਰੇ ਮੇਨ ਗੱਲ ਇਹ ਹੈ ਵੀ ਅਸੀਂ ਲੜਨਾ ਨਹੀਂ ਚਾਹੁੰਦੇ, ਅਸੀਂ ਸਿਰਫ ਆਪਣੇ ਸਾਡੇ ਜਿਹੜੇ ਸ਼ੇਰ ਨੇ, ਅਸੀਂ ਉਹਨਾਂ ਨੂੰ ਅਸੀਂ ਉਹਨਾਂ ਆਪਣੇ ਸ਼ੇਰਾਂ ਨੂੰ ਅਸੀਂ ਬਚਾ ਬਚਾ ਕੇ ਰੱਖਣਾ ਚਾਹੁੰਦੇ ਹਾਂ, ਹੈ ਨਾ। ਤੁਹਾਨੂੰ ਮੈਂ ਆਪਣੇ ਹੱਥ ਦਾ ਹਾਲ ਦਿਖਾਉਂਦਾ ਬਾਈ ਯਾਰ, ਮੈਂ ਉਹਦਾ ਨਾਂ ਭੁੱਲ ਜਾਂਦਾ, ਕੀ ਨਾਂ ਉਹਦਾ ਯਾਰ, ਰਣਜੀਤ ਸਿੰਘ ਨਾ, ਰਣਜੀਤ ਸਿੰਘ ਨਹੀਂ, ਉਹਦਾ ਨਾਮ ਹੈਗਾ ਯਾਰ, ਰਣਜੀਤ ਸਿੰਘ। ਜੇ ਤੁਹਾਨੂੰ ਕਿਸੇ ਨੂੰ ਪਤਾ, ਤੁਸੀਂ ਦੱਸ ਦਿਓ। ਪਹਿਲਾਂ ਵੀ ਪਹਿਲਾਂ ਵੀ ਉਹਨੇ ਬਹੁਤ ਮਾੜਾ ਬੋਲਿਆ ਸੀਗਾ। ਉਹਨੇ ਸਰੂਪਾਂ ਦੇ ਉੱਪਰ ਛੇੜਖਾਨੀ ਕਰਕੇ ਉਹਨੇ ਨੇਕੀ ਨੂੰ ਭੇਜੀ ਸੀਗੀ। ਬਾਅਦ 'ਚ ਫਿਰ ਉਹਦੇ ਜੂਤ ਪਰੇਡ ਹੋਈ ਸੀਗੀ। ਬਾਬਾ ਬਖਸ਼ੀਸ਼ ਸਿੰਘ ਹੋਰਾਂ ਨੇ ਉਹਦੇ ਬਹੁਤ ਜੂਤ ਪਰੇਡ ਕੀਤੀ ਸੀਗੀ। ਬਾਅਦ 'ਚ ਫਿਰ ਉਹਦੇ ਫਾਦਰ ਸਾਹਿਬ ਨੇ ਮਾਫੀ ਮੂਫੀ ਮੰਗੀ ਸੀਗੀ। ਖੜ੍ਹ ਜਾ ਯਾਰ, ਕੀ ਨਾਂ ਉਹਦਾ ਕੰਜਰ ਦਾ? ਮੈਂ ਤਾਂ ਯਾਰ ਮੇਰੇ ਮੂੰਹ 'ਚ ਆਈ ਜਾਂਦਾ ਨਾਮ। ਚਲੋ ਕੋਈ ਗੱਲ ਨਹੀਂ, ਵਟ ਐਵਰ। ਆਹ ਦੇਖੋ ਬਈ, ਆਹ ਆਹ ਦੇਖੋ, ਆਹ ਦੇਖੋ, ਆਹ ਦੇਖਿਓ ਮੇਰੇ ਹੱਥ ਦਾ, ਦੇਖੋ ਕੀ ਹਾਲ ਕੀਤਾ। ਆਹ ਦੇਖ ਲਿਓ ਤੇ ਆਹ ਦੇਖ ਲਓ, ਆਹ ਦੇਖੋ ਬਾਈ, ਪਤਾ ਨਹੀਂ ਹੁਣ ਦਿਖਦਾ ਵੀ ਹੈ ਕਿ ਨਹੀਂ ਦਿਖਦਾ ਬਾਈ। ਮੇਰਾ ਫੋਨ ਸਾਰਾ ਤੋੜਤਾ, ਠੀਕ ਹੈ। ਚੰਗੀ ਤਰ੍ਹਾਂ ਮੈਨੂੰ ਕੁੱਟਿਆ ਇਹਨਾਂ ਨੇ, ਇਕੱਲਾ ਸੀ ਨਾ। ਪਰ ਹਾਂ, ਇੱਕ ਗੱਲ ਆ ਬਾਈ, ਆਹ ਕੜਾ ਪਾਇਆ ਵਾ ਇਹਦਾ ਆਹ ਵਾਲਾ, ਹੈ ਨਾ, ਆਹ ਕੜਾ ਪਾਇਆ ਇਹਦੀ, ਦੋ ਜਣਿਆਂ ਦੇ ਪਿਆ ਕੜਾ ਇਹ ਬੂਥੇ 'ਤੇ। ਆਹ ਯਾਦ ਕਰਨਗੇ, ਯਾਦ ਕਰਨਗੇ ਬਾਈ, ਯਾਦ ਕਰਨਗੇ। ਜਿਹਦੇ ਜਿਹਦੇ ਪਿਆ ਨਾ, ਯਾਦ ਕਰਨਗੇ ਉਹ ਵੀ। ਜਿਹਦੇ ਜਿਹਦੇ ਪਿਆ ਉਹ ਯਾਦ ਕਰਨਗੇ। ਉਹਦਾ ਯਾਰ ਮੁੰਡੇ ਦਾ ਨਾਂ ਪਤਾ ਨਹੀਂ ਕੀ ਹੈ ਆਪਣਾ, ਰਣਜੀਤ ਸਿੰਘ, ਪਤਾ ਨਹੀਂ ਕੁਛ ਨਾਮ ਹੈ, ਮੈਂ ਉਹਦਾ ਨਾਂ ਭੁੱਲ ਜਾਂਦਾ ਉਹਨਾਂ ਮੁੰਡੇ ਦਾ। ਤਾਂ ਵੀਰੇ ਆਹ ਮੇਰੀ ਬੇਨਤੀ ਹੈ ਵੀ ਕਿਸੇ ਨਾ ਕਿਸੇ ਤਰੀਕੇ ਆਪਾਂ ਕਿਸੇ ਜਥੇਬੰਦੀ ਨੂੰ ਅੱਗੇ ਲਾਈਏ। ਮੈਂ ਜੇ ਮੇਰੀ ਮੰਨੋ ਨਾ ਤਾਂ ਵੀਰੇ ਜਸਕਰਨ ਸਿੰਘ ਕਾਹਨ ਸਿੰਘ ਵਾਲਿਆਂ ਨੂੰ ਲਾ ਲਓ ਅੱਗੇ। ਇਸ ਟਾਈਮ ਉਹਨਾਂ ਦੇ ਕੋਲ ਫਾਈਨੈਂਸ਼ਲੀ ਪਾਵਰ ਵੀ ਹੈਗੀ ਹੈ, ਠੀਕ ਹੈ। ਜਾਂ ਫਿਰ ਸ਼ੇਰੇ ਪੰਜਾਬਾ ਸ਼ੇਰੇ ਪ- ਸ਼ੇਰੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿਹੜੀ ਹੈਗੀ ਹੈ ਸੁਸਾਇਟੀ, ਹੈ ਨਾ, ਉਹਨਾਂ ਨੂੰ ਲਾ ਲਓ ਵੀਰੇ ਅੱਗੇ। ਕਿਉਂਕਿ ਵੀਰੇ ਇਸ ਟਾਈਮ ਕਿਸੇ ਨਾ ਕਿਸੇ ਨੂੰ ਦੇਖੋ ਅੱਗੇ ਲਾਉਣਾ ਪੈਣਾ। ਜੇ ਉਹ ਅੱਗੇ ਲੱਗਣਗੇ ਤਾਂ ਜਾ ਕੇ ਵੀਰੇ ਆਪਣਾ ਕੰਮ ਸਫਲ ਹੋਊਗਾ। ਬਾਕੀ ਤੁਹਾਡੀ ਮਰਜ਼ੀ ਹੈ ਬਾਈ। ਦੇਖ, ਮੈਂ ਤਾਂ ਤੁਹਾਨੂੰ ਸਲਾਹ ਦੇ ਸਕਦਾ ਜਿੰਨਾ ਜਿੰਨੀ ਕੁ ਮੇਰੇ ਕੋਲ ਨੌਲੇਜ ਹੈ ਮੈਂ ਦੇ ਸਕਦਾ, ਹੈ ਨਾ। ਅਤੇ ਬਸ ਇਹੀ ਮੇਰੀ ਬੇਨਤੀ ਹੈ ਵੱਡੇ ਵੀਰ ਵੀ ਕਿਸੇ ਨਾ ਕਿਸੇ ਤਰੀਕੇ ਲੱਖੇ ਨੂੰ ਆਪਾਂ ਹੱਥ ਨਹੀਂ ਆਉਣ ਦੇਣਾ, ਠੀਕ ਹੈ। ਇਹਨਾਂ ਨੇ ਦੇਖ ਲੈ ਕਿਹੋ ਜਿਹੇ ਕੰਜਰ ਨੇ, ਭੈਣ ਚੋ ਲੱਖ ਲੱਖ ਰੁਪਈਏ ਦਾ ਇਨਾਮ ਰੱਖਤਾ ਸ਼ੇਰਾਂ ਦੇ ਉੱਪਰ, ਲੱਖ ਲੱਖ ਰੁਪਈਏ ਨਾ। ਮੈਂ ਤਾਂ ਮੈਨੂੰ ਹਾਸੀ ਆ ਗਈ, ਮੈਨੂੰ ਤਾਂ ਹਾਸੀ ਆ ਗਈ ਸੀਗੀ ਯਾਰ ਦੱਸ। ਪਰ ਬਾਈ ਮੈਨੂੰ ਇੱਕ ਨਾ ਇੱਕ ਇੱਕ ਚੀਜ਼ ਦਾ ਮੈਨੂੰ ਗਿਲਾ ਬਹੁਤ ਰਹੂਗਾ ਵੀ ਉਹ ਕਿੱਧਰ ਗਏ ਹੁਣ ਉਹ ਜਗਦੀਪ ਰੰਧਾਵੇ ਹੋਰੀ, ਹੈਂ, ਉਹ ਖੋਰ ਹੁੰਦਾ ਸੀਗਾ ਮੰਤਰੀ ਬਾਜੇ ਕੇ। ਚੱਲ ਉਹ ਤਾਂ ਉਹ ਤਾਂ ਚੱਲ ਹੋਰ ਹਿਸਾਬ ਦਾ ਬੰਦਾ, ਉਹ ਤਾਂ ਵਿਚਾਰਾ ਕਾਮੇਡੀ ਆ ਬੰਦਾ। ਪਰ ਹੋਰ ਵੀ ਹੁੰਦੇ ਸੀ, ਲਾਲੀ ਹੁੰਦਾ ਸੀਗਾ ਯਾਰ ਬਈ। ਇਸ ਟਾਈਮ ਵੀਰੇ ਸਭ ਨੂੰ ਅੱਗੇ ਆਉਣਾ ਚਾਹੀਦਾ ਸੀਗਾ। ਇਸ ਟਾਈਮ ਸਭ ਨੂੰ ਵੀਰੇ ਅੱਗੇ ਆਉਣਾ ਚਾਹੀਦਾ ਸੀਗਾ, ਸਾਰਿਆਂ ਨੂੰ ਨਾਲ ਖੜ੍ਹਨਾ ਚਾਹੀਦਾ ਸੀਗਾ ਵੀਰੇ। ਤਾਂ ਵੀਰੇ ਇੱਕ ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ ਵੀ ਪ੍ਰਾਈਮ ਉਹਦੇ ਨਿਊਜ਼ ਚੈਨਲ, ਗੁਰਬਾਣੀ ਅਖੰਡ ਬਾਣੀ ਨਿਊਜ਼ ਚੈਨਲ, ਇਹਨਾਂ ਦੇ ਨਾਲ ਜੁੜੋ। Voice of Punjab news channel ਹੈ ਇੱਕ, ਉਹਨਾਂ ਉਹਦੇ ਨਾਲ ਜੁੜੋ ਤਾਂ ਕਿ ਆਪਣੇ ਕੋਲ ਚੰਗੀਆਂ ਚੰਗੀਆਂ ਖਬਰਾਂ ਆਉਣ, ਅਸੀਂ ਗੁੰਮਰਾਹ ਨਾ ਹੋਈਏ, ਠੀਕ ਹੈ। ਪਰ ਨਾ ਇੱਕ ਮੁੰਡਾ ਹੈ ਹਰਿਆਣੇ ਦਾ, ਤੁਸੀਂ ਜਾਣਦੇ ਹੋ ਉਹਨੂੰ, ਨਵਜੋਤ ਆ, ਪਤਾ ਨਹੀਂ ਨਵਜੀਤ ਹੈ, ਕੀ ਨਾਂ ਉਹਦਾ, ਜਿਹਨੇ ਵਾਟਰ ਕੈਨਨ ਮੋੜਿਆ ਸੀਗਾ। ਠੀਕ ਹੈ ਵੀਰੇ, ਮੈਂ ਅੱਜ ਉਸ ਵੀਰ ਵਾਸਤੇ ਯਾਰ ਦੋ ਲਫ਼ਜ਼ ਬੋਲਣਾ ਚਾਹੁੰਦਾ ਯਾਰ ਵੱਡੇ ਭਾਈ ਯਾਰ, ਨਹੀਂ ਫਿਰ ਵੀਰੇ ਮੇਰੇ ਨਹੀਂ ਫਿਰ ਮੇਰੇ ਮਨ 'ਚ ਰਹਿਣਗੇ ਯਾਰ ਬਾਈ ਯਾਰ। ਬਾਈ ਨਵਜੀਤ ਵੀਰੇ, ਮੈਂ ਤੈਨੂੰ ਚਾਰ ਦਿਨ ਪਹਿਲਾਂ ਆ ਮੇਰੇ ਸੱਟ ਲੱਗਣ ਤੋਂ ਪਹਿਲਾਂ ਤੈਨੂੰ ਮੈਂ ਦੇਖਿਆ ਨਾ ਉੱਥੇ ਵੀ ਤੂੰ ਉੱਥੇ ਖੜ੍ਹ ਕੇ ਸਟੇਜ ਦੇ ਉੱਪਰ ਤੂੰ ਬੋਲੀ ਜਾਂਦਾ ਸੀਗਾ ਵੀਰੇ। ਅਤੇ ਸਟੇਜ ਤੂੰ ਕਿਹਨਾਂ ਦੇ ਉੱਪਰ ਖੜ੍ਹਾ ਸੀਗਾ? ਜਿਹੜੀ ਕਾਮਰੇਡਾਂ ਦੀ ਸਟੇਜ ਹੈ ਯਾਰ। ਤੈਨੂੰ ਵੀ ਪਤਾ ਵੀ ਸਟੇਜ ਸਟੇਜ ਸਿਆਸੀ ਯਾਰ ਵੀਰੇ ਯਾਰ, ਤੂੰ ਫਿਰ ਉੱਥੋਂ ਖੜ੍ਹ ਕੇ ਬੋਲ ਰਿਹਾ ਯਾਰ ਦੋਸਤ ਯਾਰ। It's very shameless dear, it's very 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 shameless ਯਾਰ ਵੀਰੇ, ਤੈਨੂੰ ਉੱਥੇ ਖੜ੍ਹ ਕੇ ਨਹੀਂ ਬੋਲਣਾ ਚਾਹੀਦਾ ਸੀ ਯਾਰ ਦੋਸਤ। ਨਾ ਮੈਨੂੰ ਜੇ ਨਾ ਮੈਨੂੰ ਕੋਈ ਉੱਥੋਂ ਦੋ ਲੱਖ ਰੁਪਈਆ, ਦਸ ਲੱਖ ਰੁਪਇਆ ਵੀ ਦੇਵੇ ਨਾ, ਮੈਂ ਮੇਰੀ ਜੁੱਤੀ ਵੀ ਨਾ ਚੜ੍ਹੇ ਬਾਬਾ, ਮੈਂ ਨਾ ਚੜ੍ਹਾਂ ਵੀਰੇ, ਕਦੀ ਵੀ ਨਾ ਚੜ੍ਹਾਂ ਯਾਰ ਮੈਂ। ਸਾਡੇ ਸ਼ਹਿਰ ਵਾਲੇ ਸਾਰੇ ਹੀ ਇਹੋ ਜਿਹੇ ਨੇ, ਚਾਹੇ ਗਰੀਬ ਆ ਪਰ ਹੈ ਬੜੇ ਅਣਖੀ ਆ ਵੀਰੇ, ਬਹੁਤ ਅਣਖੀ ਹੈਗੇ ਆ। ਤਾਂ ਵੀਰੇ ਆਹ ਮੇਰੀ ਬੇਨਤੀ ਸੀਗੀ ਵੀ ਕਿਸੇ ਜਥੇਬੰਦੀ ਨੂੰ ਅੱਗੇ ਲੈ ਕੇ ਆਓ। ਅਤੇ ਵੀਰੇ ਇੱਕ ਤੁਸੀਂ ਚੀਜ਼ ਦੇਖੋ ਵੀ ਗਰਮੀਆਂ ਲੰਘ ਗਈਆਂ, ਫਿਰ ਸਰਦੀਆਂ ਵੀ ਲੰਘ ਗਈਆਂ, ਦੁਬਾਰਾ ਫਿਰ ਗਰਮੀਆਂ ਆ ਗਈਆਂ, ਅੰਦੋਲਨ ਖਤਮ ਕਦੋਂ ਹੋਊਗਾ? ਰਣਨੀਤੀ ਬਣਾ ਲਓ ਵੀਰੇ। ਦੇਖ ਮੈਂ ਤਾਂ ਇੰਨਾ ਇੰਨੇ ਜੋਗਾ ਹੈ ਨਹੀਂ ਵੀ ਤੁਹਾਨੂੰ ਮੈਂ ਰਣਨੀਤੀਆਂ ਬਣਾ ਬਣਾ ਦੇਵਾਂ, ਮੈਂ ਇੰਨੇ ਜੋਗਾ ਹੈ ਨਹੀਂ ਵੀਰੇ, ਠੀਕ ਹੈ ਨਾ, ਵੀ ਮੈਂ ਤੁਹਾਨੂੰ ਰਣਨੀਤੀ ਬਣਾ ਕੇ ਦੇਵਾਂ। ਤਾਂ ਵੀਰੇ ਰਣਨੀਤੀ ਬਣਾ ਲਓ। ਅਤੇ ਮੈਨੂੰ ਮਾਣ ਹੈ ਦੀਪ ਸਿੱਧੂ ਹੋਰਾਂ ਦੇ ਨਾਲ ਨਾਲ ਉੱਥੇ ਜਿਹੜੇ ਪੁਰਾਣੇ ਸੰਘਰਸ਼ੀ ਬੈਠੇ ਨੇ, ਬਾਬਾ ਬਖਸ਼ੀਸ਼ ਸਿੰਘ ਜੀ ਵਰਗੇ, ਬਾਬੇ ਤਲਵਾਰੇ ਵਰਗੇ ਬੈਠੇ ਨੇ, ਹੈ ਨਾ। ਤਾਂ ਵੀਰੇ ਮੈਨੂੰ ਉਹਨਾਂ 'ਤੇ ਮਾਣ ਹੈ ਵੀ ਉਹ ਉੱਥੇ ਕੁਛ ਵੀ ਗਲਤ ਨਹੀਂ ਹੋਣ ਦੇਣਗੇ। ਅਤੇ ਵੀਰੇ ਮੈਨੂੰ ਮਾਣ ਹੈ ਆਪਣਾ ਵੀਰ ਸਾਡਾ ਜਿਹੜਾ ਮੱਗੂ ਮੱਠ ਮੋਰਚੇ ਵਾਲਾ ਜਿਹੜਾ ਵੀਰ ਸੀਗਾ ਜ ਜਾਬਰ ਜੰਗ, ਮੈਨੂੰ ਉਸ 'ਤੇ ਵੀਰੇ ਮਾਣ ਹੈ ਜਿਹੜਾ ਉਹਨੇ ਪਾਠ ਰਖਾਇਆ ਸ਼ਹੀਦਾਂ ਵਾਸਤੇ। ਬਾਈ ਜੀ ਸ਼ਹੀਦਾਂ ਵਾਸਤੇ ਪਾਠ ਰਖਾਉਣਾ ਪਤਾ ਕਿੰਨਾ ਜ਼ਰੂਰੀ ਸੀਗਾ ਯਾਰ, ਬਹੁਤ ਜ਼ਰੂਰੀ ਸੀਗਾ ਵੀਰੇ ਯਾਰ। ਤਾਂ ਵੀਰੇ ਆਹ ਮੇਰੀ ਬੇਨਤੀ ਸੀਗੀ ਬਸ, ਹੋਰ ਤਾਂ ਯਾਰ ਮੈਂ ਕੁਛ ਕਹਿਣਾ ਨਹੀਂ ਚਾਹੁੰਦਾ। ਮੇਰੇ ਸੱਟਾਂ ਬਹੁਤ ਵੱਜੀਆਂ ਹੋਈਆਂ ਯਾਰ ਬਾਈ, ਮੈਂ ਬੋਲ ਵੀ ਨਹੀਂ ਸਕਦਾ ਯਾਰ। ਜੇ ਸ਼ਾਇਦ ਤੁਹਾਨੂੰ ਮੈਂ ਕੱਪੜੇ ਵੀ ਕੱਢ ਕੇ ਦਿਖਾਵਾਂ ਨਾ, ਮੈਨੂੰ ਯਾਰ ਇਹਨਾਂ ਨੇ ਇਕੱਲਾ ਫਸ ਗਿਆ ਨਾ, ਇਕੱਲਾ ਫਸ ਗਿਆ, ਇਕੱਲੇ ਨੂੰ ਤਾਂ ਤੈਨੂੰ ਪਤਾ ਹੀ ਹੈ ਯਾਰ, ਫਿਰ ਸਾਰੇ ਹੀ ਘੇਰ ਲੈਂਦੇ ਆ। ਪਰ ਹਾਂ ਇਸ ਗੱਲ ਦੀ ਗਰੰਟੀ ਹੈ ਵੀ ਜਿਹਦੇ ਜਿਹਦੇ ਦੋ ਕੜੇ ਪਏ ਨੇ ਨਾ, ਜਿਹਦੇ ਜਿਹਦੇ ਆਹ ਇਹ ਆਹ ਆਹ ਦੋ ਕੜੇ ਪਏ ਨੇ, ਤਸੱਲੀ ਕਰਾਈ ਹੈ। ਦੂਸਰੀ ਗੱਲ, ਅੱਗੇ ਤੋਂ ਵੀਰੇ ਅੱਗੇ ਤੋਂ ਕੜਾ ਨਹੀਂ ਹੋਇਆ ਕਰੂਗਾ, ਅੱਗੇ ਤੋਂ ਸ਼ਸਤਰ ਹੋਇਆ ਕਰੂਗਾ ਨਾਲ, ਪਰਵਾਹ ਨਾ ਕਰਿਆ ਕਰਨਾ, ਬਾਣਾ ਹੱਥ। ਵੀ ਯਾਰ ਮੈਨੂੰ ਮੁੰਡੇ ਦਾ ਨਾਂ ਨਹੀਂ ਯਾਦ ਆ ਰਿਹਾ ਕੀ ਨਾਂ ਹੈ, ਮੈਂ ਵਿੱਚ ਕੈਪਸ਼ਨ ਦੇ ਵਿੱਚ ਉਹਦੇ ਨਾਮ ਵੀ ਲਿਖ ਦਾਂਗਾ ਮੁੰਡੇ ਦਾ, ਉਹਦੀ ਰਿਕਾਰਡਿੰਗ ਵੀ ਪਾ ਦੂੰਗਾ। ਉਹ ਬੜਾ ਗਲਤ ਬੋਲਦਾ ਗੁਰੂਆਂ ਬਾਰੇ, ਪੀਰਾਂ ਬਾਰੇ, ਸਾਡੇ ਸਾਡੇ ਮਹਾਰਾਜ ਬਾਰੇ ਬਹੁਤ ਗਲਤ ਬੋਲਦਾ। ਉਹਦਾ ਕੀ ਨਾਮ ਹੈ ਪਤੰਦਰ ਦਾ ਯਾਰ, ਰਣਜੀਤ, ਖੜ੍ਹ ਜਾ ਦੇਖਾਂ, ਸ਼ਾਇਦ ਕਿਸੇ ਨੇ ਕਮੈਂਟ ਹੀ ਕਰਤਾ ਹੋਵੇ। ਯਾਰ ਤੁਹਾਨੂੰ ਕਿਸੇ ਨੂੰ ਨਾਂ ਹੀ ਨਹੀਂ ਪਤਾ ਯਾਰ, ਚੂੜਪੁਰ ਪਿੰਡ ਦਾ ਮੁੰਡਾ ਯਾਰ।
ਤੁਹਾਨੂੰ ਵੀ ਨਹੀਂ ਪਤਾ ਯਾਰ, ਦੱਸ ਹੱਦ ਹੋ ਗਈ ਯਾਰ ਦੋਸਤ ਯਾਰ। ਚਲੋ ਕੋਈ ਗੱਲ ਨਹੀਂ, ਵਟਐਵਰ। ਤਾਂ ਵੀਰੇ ਆਪਣੀ ਬਸ ਬੇਨਤੀ ਇਹ ਹੈ ਵੀ ਇਕੱਠੇ ਜੁੜ ਕੇ ਰਹੋ, ਇਕੱਲੇ ਇਕੱਲੇ ਨਾ ਫਿਰੋ। ਪੁਲਿਸ ਬੜੀ ਮੁਸਤੈਦ ਹੋ ਰੱਖੀ ਹੈ, ਰਾਤ ਨੂੰ ਰਾਤ ਨੂੰ ਮਾੜਾ ਜਿਹਾ ਬਚਾ ਕੇ ਬਚਾਅ ਰੱਖੋ, ਠੀਕ ਹੈ। ਅਤੇ ਬਸ ਆਹੀ ਮੇਰੀ ਬੇਨਤੀ ਸੀਗੀ ਵੀ ਵੀਰੇ ਆਪਾਂ ਲੱਖੇ ਦੀ ਹੁਣ ਸਪੋਰਟ ਕਰਨੀ ਹੈ। ਲੱਖੇ ਨੂੰ ਕਿਤੇ ਇਹ ਨਾ ਹੋਵੇ ਵੀ ਲੱਖਾ ਵੀ ਧਿੱਕੇ ਚੜ੍ਹ ਜੇ, ਹੈ ਨਾ। ਜੇ ਲੱਖਾ ਧਿੱਕੇ ਚੜ੍ਹ ਗਿਆ ਮਿੱਤਰਾ, ਆਪਣੇ ਕੋਲ ਵੀਰੇ ਕੁਛ ਵੀ ਨਹੀਂ ਰਹਿਣਾ, ਕਿਉਂਕਿ ਇੱਕ ਇੱਕ ਸਾਡਾ ਸ਼ੇਰ ਸੀਗਾ ਦੀਪ ਸਿੱਧੂ। ਦੀਪ ਸਿੱਧੂ ਦਾ ਦੇਖ ਲਿਆ ਇਹਨਾਂ ਨੇ ਕਰ ਲਿਆ ਸਾਈਡ 'ਤੇ, ਹੈ ਨਾ। ਪਰ ਉਹ ਆ ਜਾਊਗਾ, ਕੋਈ ਗੱਲ ਨਹੀਂ, ਉਹ ਆਊਗਾ। ਪਤਾ ਕਿਉਂ? ਆਹ ਦੇਖੋ, ਆ ਆ ਲੈ ਕੇ ਆਊਗਾ ਉਹਨੂੰ। ਇਹ ਆਉਂਦਾ ਦਿਖਦਾ, ਹਾਂ, ਇਹ ਲੈ ਕੇ ਆਊਗਾ। ਦੇਖ, ਝੂਲਦੇ ਰਹਿਣ ਪੰਥ ਮਹਾਰਾਜ ਕੇ ਬਾਬਾ, ਇਹ ਲੈ ਕੇ ਆਊਗਾ ਉਹਨੂੰ। ਉਹ ਮੁੰਡੇ ਦੇ ਵੀ ਜਜ਼ਬਾ, ਇਹ ਆ ਲੈ ਕੇ ਆਊਗਾ, ਦੇਖ ਉਹਨੂੰ। ਸਾਡੇ ਤਾਂ ਸਾਰੇ ਕੋਠੇ ਤੇ, ਮੈਂ ਕੋਠਾ ਭਰ ਰੱਖਿਆ ਆਪਣਾ ਵੀਰੇ, ਠੀਕ ਹੈ। ਹਾਂ, ਅਸੀਂ ਨਹੀਂ ਅਸੀਂ ਨਹੀਂ ਪਰਵਾਹ ਕਰਦੇ ਕਿਸੇ ਪੁਲਿਸ ਪਾਲਸ ਵਾਲੇ ਦੀ, ਨਾਲੇ ਕਿਸੇ ਹੋਰ ਦੀ। ਇਹ ਲੈ ਕੇ ਆਊਗਾ, ਦੇਖੀ ਦੀਪ ਸਿੱਧੂ ਨੂੰ। ਹਾਂ, ਪਰ ਇੱਕ ਸਵਾਲ ਹੈ ਵੀ ਵੀਰੇ, ਕਿਹੜੀ ਜਥੇਬੰਦੀ ਇਸ ਟਾਈਮ ਨਾਲ ਖੜੂਗੀ ਦੀਪ ਸਿੱਧੂ ਦੇ? ਕਿਉਂਕਿ ਉਹ ਤਾਂ ਮੁੰਡਾ ਹੁਣ ਫਸ ਗਿਆ, ਉਹ ਤਾਂ ਅੜ ਗਿਆ ਮੁੰਡਾ ਯਾਰ, ਠੀਕ ਹੈ। ਆ ਮੇਰੀ ਵੀਰੇ ਬੇਨਤੀ ਸੀਗੀ ਅਤੇ ਬਸ ਹੋਰ ਮੈਂ ਵੀਰੇ ਕੁਛ ਕਹਿਣਾ ਨਹੀਂ ਚਾਹੁੰਦਾ। ਇਹਨੂੰ ਅੱਗੇ ਪਹੁੰਚਾ ਦਿਓ ਮੇਰਾ ਵੀਰ ਬਣ ਕੇ, ਠੀਕ ਹੈ। ਆਹ ਸੱਟ ਯਾਰ ਮੇਰਾ ਵੀਰੇ ਸੋਜਾ ਨਹੀਂ ਉਤਰ ਰਿਹਾ, ਅਰਦਾਸ ਕਰਿਓ ਮੇਰਾ ਸੋਜਾ ਉਤਰ ਜੇ ਅਤੇ ਦੁਬਾਰਾ ਮੈਂ ਫੇਰ ਪਹੁੰਚਾਂ। ਕੁਰੂਕਸ਼ੇਤਰ ਹੈਗਾ ਮੈਂ, ਹਜੇ ਮੈਂ ਪੰਜਾਬ ਗਿਆ ਨਹੀਂ, ਕੁਰੂਕਸ਼ੇਤਰ ਆ ਮੈਂ, ਠੀਕ ਹੈ ਵੀਰੇ। ਚੰਗਾ ਮੇਰਾ ਵੀਰ, ਵਾਹਿਗੁਰੂ ਜੀ ਕਾ ਖਾਲਸਾ ਵੀਰੇ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਗੱਲ ਰਹਿ ਗਈ ਤਾਂ ਮੈਨੂੰ ਦੱਸ ਦਿਓ, ਜੇ ਤੁਹਾਨੂੰ ਲੱਗਦਾ ਵੀ ਕੋਈ ਗੱਲ ਰਹਿ ਗਈ ਹੈ ਤਾਂ ਵੀਰੇ ਦੱਸ ਦਿਓ। ਇੱਕ ਨਾ ਸਤਿਕਾਰ ਕਮੇਟੀ ਬਾਰੇ ਵੀਰੇ ਮੈਂ ਬੇਨਤੀ ਕਰੂੰਗਾ, ਅੱਜ ਸਾਰੀਆਂ ਪਿੱਛੇ ਹੋ ਗਈਆਂ ਬਣ ਕੇ ਯਾਰ ਵੀਰੇ ਯਾਰ ਪਲੀਜ਼ ਤੁਹਾਨੂੰ ਬੇਨਤੀ ਹੈ ਵੀ ਮੈਂ ਦੱਸੂ ਬਣ ਕੇ ਬੇਨਤੀ। ਚੱਲ ਕੋਈ ਗੱਲ ਨਹੀਂ, ਵਿੱਚ ਕੋਈ ਬਾਈ ਫੋਨ ਕਰਦਾ, ਮੈਂ ਉਹਨਾਂ ਕਰ ਲਾਂ ਗੱਲ। ਚੰਗਾ ਮੇਰਾ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਭਾਈ, ਜੇ ਕੋਈ ਵੀਰ ਭਰਾ ਸੱਜਣ ਨਾਲ ਜੁੜਿਆ ਹੋਇਆ ਤਾਂ ਆ ਕੇ ਦੱਸੋ ਵੀ ਆਵਾਜ਼ ਆਉਂਦੀ ਹੈ ਕਿ ਨਹੀਂ ਆਉਂਦੀ ਹੈ, ਕਿਉਂਕਿ ਹੈੱਡਫੋਨ ਮੇਰੇ 'ਚ ਹੋ ਗਏ ਚੋਰੀ। ਅਤੇ ਭਾਈ ਵੀਰ ਭਰਾ ਜੇ ਕੋਈ ਹੈਗਾ ਤਾਂ ਆ ਕੇ ਦੱਸੋ, ਹੈ ਨਾ, ਵੀ ਆਵਾਜ਼ ਆਉਂਦੀ ਹੈ ਤਾਂ ਬਸ ਇੰਨਾ ਦੱਸ ਦਿਓ ਵੀ ਆਵਾਜ਼ ਆਉਂਦੀ ਹੈ ਜਾਂ ਨਹੀਂ ਆਉਂਦੀ ਹੈ। ਦੋ ਕੁ ਮਿੰਟ ਦੀ ਬੇਨਤੀ ਕਰਨੀ ਹੈ ਬਸ।
ਸੱਟ ਲੱਗੀ ਹੋਈ ਹੈ ਮੇਰੇ ਹੱਥ ਦੇ ਉੱਤੇ। ਲਿਖ ਕੇ ਦੱਸ ਦਿਓ ਆਵਾਜ਼ ਆਉਂਦੀ ਹੈ। ਬਸ ਇੰਨਾ ਕੁ ਦੱਸ ਦਿਓ ਲਿਖ ਕੇ ਵੀ ਮੇਰਾ ਵੀਰ ਆਵਾਜ਼ ਆਉਂਦੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ। ਪਿੱਠ ਤੇ ਬਹੁਤ ਸੱਟ ਲੱਗੀ ਹੋਈ ਹੈ। ਆਵਾਜ਼ ਆਉਂਦੀ ਹੈ ਭਾਈ? ਬਸ ਠੀਕ ਹੈ ਜੀ। ਤਾਂ ਵੀਰੇ ਬੇਨਤੀ ਸੀਗੀ ਇੱਕ ਤਾਂ ਇਹ ਵੀ ਦੀਪ ਸਿੱਧੂ ਦਾ, ਦੀਪ ਸਿੱਧੂ ਫੜਿਆ ਗਿਆ ਹੈ ਨਾ, ਦੀਪ ਸਿੱਧੂ ਦਾ ਫੜਿਆ ਗਿਆ, ਹੁਣ ਲੱਖੇ ਦਾ ਕਿਵੇਂ ਕਰਨਾ ਹੈ? ਲੱਖਾ ਵੀ ਆਪਣਾ ਸ਼ੇਰ ਹੈ।